9/10/2013 ਨੂੰ ਮੇਰਾ ਪੂਰਾ ਪਰਿਵਾਰ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਨੂੰ ਮੇਰੀ ਨੂੰਹ ਗੱਡੀ ਲੈ ਕੇ ਗਈ ਸੀ। ਰਸਤੇ ਵਿੱਚ ਆਉਂਦਿਆਂ ਖੁਦਾ ਨਾ ਖਾਸਤਾ ਪਰਮਾਤਮਾ ਦੀ ਮਤਲਬ ਐਸਾ ਦੁਰਘਟਨਾ ਹੋ ਗਈ ਕਿ ਗੱਡੀ ਖੱਡ ਵਿੱਚ ਡਰਾਈਵਰ ਨੇ ਸੁੱਟ ਦਿੱਤੀ। ਉਹਦੇ ਵਿੱਚ ਮੇਰੇ 14 ਜੀਅ ਤੇ ਮੇਰੇ ਘਰ ਦੇ ਸੀਗੇ, ਉਹ ਮਾਰੇ ਗਏ। ਬਾਕੀ ਵੀ ਜਿਹੜੇ ਸੀ ਟੋਟਲ 22 ਜੀਅ ਮਰੇ ਸੀਗੇ, ਉਹਦੇ ਵਿੱਚ ਮੇਰੇ ਆਪਣੇ ਸਾਰੇ ਰਿਸ਼ਤੇਦਾਰ ਸੀਗੇ। ਇਹ ਪਿਆਰ ਕੌਰ ਮੇਰੀ ਸਕੀ ਭਰਜਾਈ ਸੀ। 9/10/2013 ਨੂੰ ਐਕਸੀਡੈਂਟ ਦੇ ਵਿੱਚ ਇਹ ਮੇਰੀ ਭਰਜਾਈ ਵੀ ਮਾਰੀ ਗਈ ਸੀ। ਉਸ ਤੋਂ ਬਾਅਦ ਮੇਰੀ ਮਿਸਿਸ ਹਰਭਜਨ ਕੌਰ, ਇਹ ਮਤਲਬ ਉਹਨਾਂ ਦੀ ਤਸਵੀਰ ਆ। ਇਹ ਮੇਰੀ ਨੂੰਹ ਸੀਗੀ ਸੁਖਵਿੰਦਰ ਕੌਰ, ਇਹ ਮੇਰੀ ਦੋਹਤੀ ਸੀਗੀ। ਇਹ ਮੇਰਾ ਹੈਗਾ ਆਪਣਾ ਭਾਣਜਾ ਸਕਾ, ਇਹ ਸਾਡੀ ਪੋਤੀ ਸੀਗੀ ਮੇਰੇ ਵੱਡੇ ਭਰਾ ਦੀ। ਉਸ ਤੋਂ ਬਾਅਦ ਜਿੰਨੇ ਬਾਕੀ ਵੀ ਮਰੇ ਆ ਮ੍ਰਿਤਕ ਜਿੰਨੇ ਸੀਗੇ 22 ਜੀਆਂ ਦੇ ਵਿੱਚ, ਉਹ ਵੀ ਮੇਰੇ ਸਕੇ ਸੰਬੰਧੀ ਸੀ ਅਤੇ ਸਾਰੇ ਹੀ ਮੇਰੇ ਨਾਲ ਰਿਲੇਸ਼ਨ ਸੀ ਉਹਨਾਂ ਦੇ ਸਾਰਿਆਂ ਦੇ ਅਤੇ ਆਪਣੇ ਸਕੇ ਸੀਗੇ ਨਾਲ। ਮਾਤਾ ਚਿੰਤਪੁਰਨੀ ਦੇ ਗੱਡੀ ਗਏ ਸੀ 9/10/2013 ਨੂੰ। ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਸੀਗੇ। ਉਹ ਵਾਪਸ ਆਉਂਦੇ ਸਮੇਂ ਇਹਨਾਂ ਦਾ ਐਕਸੀਡੈਂਟ ਹੋ ਗਿਆ।
2013 ਵਿੱਚ ਇੰਗਲੈਂਡ ਗਿਆ ਸੀ। ਉਸ ਤੋਂ ਬਾਅਦ ਮੈਂ ਚਿੰਤਪੁਰਨੀ ਮਾਤਾ ਦੇ ਸੁੱਖਣਾ ਸੁੱਖੀ ਮੈਂ ਇੰਗਲੈਂਡ ਪਹੁੰਚ ਜਾਵਾਂ ਅਤੇ ਮਾਤਾ ਦੇ ਦਰਸ਼ਨ ਵਾਸਤੇ ਮੇਰੀ ਫੈਮਿਲੀ ਜਾਊਗੀ। ਉਸ ਤੋਂ ਬਾਅਦ ਮੇਰੀ ਫੈਮਿਲੀ ਮੱਥਾ ਟੇਕਣ ਗਈ। 2009 10 2013 ਨੂੰ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਮੇਰੀ ਫੈਮਿਲੀ। ਰਸਤੇ ਦੇ ਵਿੱਚ ਗੱਡੀ ਖੱਡ ਵਿੱਚ ਡਿੱਗਣ ਕਰਕੇ ਮੇਰੇ 14 ਜੀ, ਮੇਰੀ ਮਦਰ, ਮੇਰੀ ਚਾਚੀ, ਮੇਰੀ ਬੇਟੀ, ਹੋਰ ਵੀ ਮੇਰੇ ਰਿਸ਼ਤੇਦਾਰ 20 ਜਣਿਆਂ ਦੀ ਰਸਤੇ ਵਿੱਚ ਗੱਡੀ ਖੱਡ ਵਿੱਚ ਡਿੱਗਣ ਨਾਲ ਮੌਤ ਹੋ ਗਈ। ਉਸ ਤੋਂ ਬਾਅਦ ਮੈਂ ਮਾਤਾ ਦੇ ਮੱਥਾ ਟੇਕਣ ਵਾਸਤੇ ਵੀ ਕਦੇ ਨਹੀਂ ਗਿਆ।
ਮੈਂ ਘਰ ਦੇ ਵਿੱਚ ਇਸ ਟਾਈਮ 'ਤੇ ਇਕੱਲਾ ਹੀ ਹਾਂ। ਮੈਂ ਆਪ ਹੀ ਦੋ ਫੁਲਕੇ ਲਾ ਕੇ ਆਪਣੇ ਕੋਈ ਸੰਬੰਧੀਆਂ ਕੋਲੋਂ ਥੋੜ੍ਹੇ ਬਹੁਤੇ ਪੈਸੇ ਮੰਗ ਮੁੰਗ ਕੇ ਆਪਣਾ ਗੁਜ਼ਾਰਾ ਕਰ ਰਿਹਾ।
ਐਲਾਨ ਬੜੇ ਕਰੀ ਜਾਂਦੀਆਂ ਤੇ ਦਿੰਦੀਆਂ ਕੁਛ ਨਹੀਂ ਆ। ਉਹ ਮੇਰੇ ਘਰ ਆ ਕੇ ਦੇਖਣ ਸਰਕਾਰਾਂ ਜਿਹੜੀਆਂ ਆ ਕੇ ਇੰਨੇ ਐਲਾਨ ਕਰਦੀਆਂ ਤੇ ਗੱਪਾਂ ਮਾਰੀ ਜਾਂਦੀਆਂ।
ਸੜਕ ਹਾਦਸਿਆਂ ਨੇ ਕਿੰਨੇ ਪਰਿਵਾਰਾਂ ਦੀਆਂ ਜਾਨਾਂ ਲਈਆਂ ਔਰ ਕਿੰਨੇ ਪਰਿਵਾਰ ਅਜਿਹੇ ਨੇ ਜਿਹੜੇ ਅੱਜ ਵੀ ਉਹਦਾ ਸੰਤਾਪ ਜਿਹੜਾ ਹੰਢਾ ਰਹੇ ਨੇ। ਗੱਲ ਕਪੂਰਥਲਾ ਜ਼ਿਲ੍ਹੇ ਦੀ ਕਰਦੇ ਹਾਂ, ਜਿੱਥੋਂ ਦਾ ਪਿੰਡ ਫਤਿਹਪੁਰ ਦਾ ਇੱਕ ਪਰਿਵਾਰ ਜੋ ਮਾਤਾ ਚਿੰਤਪੁਰਨੀ ਦੇ ਦਰਬਾਰ ਦੇ ਵਿੱਚ ਆਪਣੇ ਪਰਿਵਾਰ ਨੂੰ ਮੱਥਾ ਟਿਕਾਉਣ ਜਾਂਦਾ ਹੈ ਔਰ ਵਾਪਸੀ ਦੇ ਉੱਪਰ ਇੱਕ ਹਾਦਸਾ ਹੁੰਦਾ ਹੈ। ਹਾਦਸੇ ਦੇ ਵਿੱਚ ਪਰਿਵਾਰ ਦੇ 14 ਜੀਆਂ ਸਮੇਤ ਉਹਨਾਂ ਦੇ ਸਕੇ ਸੰਬੰਧੀ ਜਿਹੜੇ 22 ਲੋਕਾਂ ਦੀ ਮੌਤ ਹੋ ਜਾਂਦੀ ਹੈ ਇੱਕੋ ਦਿਨ ਦੇ ਵਿੱਚ। ਇਹ ਹਾਦਸਾ ਜਿਹੜਾ 2013 ਦਾ ਹੈ। 22 ਲੋਕਾਂ ਦੀ ਮੌਤ ਹੁੰਦੀ ਹੈ ਔਰ ਉਸ ਤੋਂ ਬਾਅਦ ਮੁਆਵਜ਼ੇ ਦਾ ਵੀ ਐਲਾਨ ਹੁੰਦਾ ਹੈ। ਹਾਦਸਾ ਤਾਂ ਪਰਿਵਾਰ ਭੁਗਤ ਰਿਹਾ ਹੈ, ਉਸ ਦੇ ਨਾਲ ਜਿਹੜਾ ਮੁਆਵਜ਼ੇ ਦਾ ਐਲਾਨ ਹੁੰਦਾ ਹੈ ਉਹਦੇ ਵਾਸਤੇ ਵੀ ਚੱਕਰ ਕੱਢ ਰਹੇ ਨੇ। ਕਹਿੰਦੇ ਨੇ ਕਿ ਪਹਿਲਾਂ ਅਕਾਲੀ ਸਰਕਾਰ ਸੀ ਔਰ ਉਸ ਤੋਂ ਬਾਅਦ ਕਾਂਗਰਸ ਸਰਕਾਰ ਆ ਜਾਂਦੀ ਹੈ। ਕਾਂਗਰਸ ਨੂੰ ਵੋਟ ਪਾਈ ਸੀ, ਅਕਾਲੀਆਂ ਦਾ ਤਾਂ ਉਹਨਾਂ ਨੂੰ ਯਕੀਨ ਨਹੀਂ ਸੀ ਕਿਉਂਕਿ ਅਕਾਲੀ ਦੂਜੀ ਪਾਰਟੀ ਸੀ, ਲੇਕਿਨ ਕਾਂਗਰਸ ਆ ਜਾਂਦੀ ਹੈ ਤਾਂ ਕਾਂਗਰਸ ਵੱਲੋਂ ਵੀ ਪਿਛਲੇ 4.5 ਸਾਲਾਂ ਦੇ ਵਿੱਚ ਪਰਿਵਾਰ ਦਾ ਮੁਆਵਜ਼ਾ ਤੱਕ ਨਹੀਂ ਦਿੱਤਾ ਗਿਆ। ਪਰਿਵਾਰ ਦਾ ਆਰੋਪ ਇਹ ਵੀ ਹੈਗਾ ਕਿ ਲਗਾਤਾਰ ਉਹ ਚੱਕਰ ਕੱਢ ਰਹੇ ਨੇ, ਸਰਕਾਰਾਂ ਨੂੰ ਚਿੱਠੀਆਂ ਲਿਖ ਰਹੇ ਨੇ, ਮੁੱਖ ਮੰਤਰੀ ਨੂੰ ਚਿੱਠੀ ਲਿਖ ਰਹੇ ਨੇ, ਦਫ਼ਤਰਾਂ ਦੇ ਵਿੱਚ ਜਾਂਦੇ ਨੇ, ਡੀਸੀ ਦਫ਼ਤਰ ਜਾਂਦੇ ਨੇ, ਲੇਕਿਨ ਕਿਸੇ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਗੱਲ ਕਰਾਂਗੇ ਜਗੀਰ ਸਿੰਘ ਦੇ ਨਾਲ ਔਰ ਉਸ ਵਿਅਕਤੀ ਜਿਹਦੀ ਸੁਖਨਾ ਲਾਹੁਣ ਲਈ ਪੂਰਾ ਪਰਿਵਾਰ ਗਿਆ ਸੀ ਔਰ ਅੱਜ ਤੱਕ ਕਦੇ ਵੀ ਉਹ ਵਾਪਸ ਨਹੀਂ ਆਇਆ, ਉਹ ਨਾ ਹੀ ਵਾਪਸ ਪਰਤਣਾ ਹੈ। ਤਸਵੀਰਾਂ ਜਿਹੜੀਆਂ ਪਿੱਛੇ ਪਈਆਂ ਨੇ ਤਾਂ ਇਹ ਇੱਕ ਹਾਦਸੇ ਤਸਵੀਰਾਂ ਨੇ। ਇੱਕ ਹਾਦਸੇ ਦੇ ਵਿੱਚ 14 ਲੋਕਾਂ ਦੀ ਮੌਤ ਹੁੰਦੀ ਹੈ। ਇਸ ਪਰਿਵਾਰ ਨਾਲ ਸੰਬੰਧਿਤ 14 ਲੋਕ, ਟੋਟਲ 22 ਲੋਕਾਂ ਦੀ ਮੌਤ ਹੁੰਦੀ ਹੈ। ਹਾਦਸਾ ਕਿਵੇਂ ਹੁੰਦਾ ਹੈ? ਇਹ ਲੋਕ ਜਿਹੜੇ ਪੁੱਤਰ ਦੀ ਸੁਖਨਾ ਲਾਹੁਣ ਵਾਸਤੇ ਮਾਤਾ ਚਿੰਤਪੁਰਨੀ ਦੇ ਗਏ ਔਰ ਵਾਪਸੀ ਤੇ ਆਉਂਦੇ ਹੋਏ ਜਿਹੜਾ ਟੈਂਕਰ ਸੀਗਾ ਡੂੰਘੀ ਖੱਡ ਦੇ ਵਿੱਚ ਜਿਹੜਾ ਡਿੱਗ ਪੈਂਦਾ ਹੈ, ਤਾਂ ਉਸ ਹਾਦਸੇ ਦੇ ਵਿੱਚ ਇਹਨਾਂ ਲੋਕਾਂ ਦੀ ਜਾਨ ਜਾਂਦੀ ਹੈ, 22 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਜਸਵਿੰਦਰ ਸਿੰਘ ਜਿਹੜੇ ਇੰਗਲੈਂਡ ਗਏ ਸਨ ਤਾਂ ਉੱਥੇ ਇਹਨਾਂ ਵੱਲੋਂ ਸੁਖਨਾ ਲਾਹੁਣ ਲਈ ਜਿਹੜੇ ਪੈਸੇ ਭੇਜੇ ਗਏ ਔਰ ਪੂਰਾ ਪਰਿਵਾਰ ਜਾਂਦਾ ਹੈ। ਜਸਵਿੰਦਰ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ, ਕਿਹੜੇ ਸੰਨ ਦੇ ਵਿੱਚ ਤੁਸੀਂ ਇੰਗਲੈਂਡ ਗਏ ਸੀ?
ਜੀ ਸਰ। ਸਰ, ਮੈਂ 2013 ਵਿੱਚ ਇੰਗਲੈਂਡ ਗਿਆ ਸੀ। ਉੱਥੋਂ ਮਿਹਨਤ ਕਰਕੇ ਮੈਂ ਸੁੱਖਣਾ ਵਾਸਤੇ ਪੈਸੇ ਭੇਜੇ। ਮੇਰੀ ਵਾਈਫ ਅਤੇ ਮੇਰਾ ਪਰਿਵਾਰ ਗੱਡੀ ਲੈ ਕੇ ਮਾਤਾ ਚਿੰਤਪੁਰਨੀ ਸੁੱਖਣਾ ਲਾਹੁਣ ਵਾਸਤੇ ਗਿਆ। ਵਾਪਸੀ 'ਤੇ ਆਉਂਦਿਆਂ ਸਮੇਂ ਗੱਡੀ ਖੱਡ ਵਿੱਚ ਡਿੱਗਣ ਕਾਰਨ ਮੇਰੇ ਪਰਿਵਾਰ ਦੇ 14 ਜੀਆਂ ਦੀ ਡੈਥ ਹੋ ਗਈ ਔਰ ਕੁੱਲ 22 ਲੋਕ ਜੀ ਰਿਸ਼ਤੇਦਾਰ ਮੇਰੇ ਮਾਰੇ ਗਏ ਔਰ ਉਸ ਦੇ ਵਿੱਚ ਮੇਰੀ ਬੇਟੀ ਦੀ ਵੀ ਡੈਥ ਹੋ ਗਈ।
ਤੇ ਉਸ ਤੋਂ ਬਾਅਦ ਮੇਰੀ ਮਦਰ ਦੀ ਵੀ ਮੌਤ ਹੋਈ ਔਰ ਮੇਰੀਆਂ ਸਿਸਟਰਾਂ ਦੀ ਵੀ, ਦੋ ਸਿਸਟਰਾਂ ਦੀ ਵੀ ਮੌਤ ਹੋ ਗਈ।
2013 ਦਾ ਕਿਹੜਾ ਦਿਨ ਸੀ, ਕਿਵੇਂ ਹਾਦਸਾ ਜਿਹੜਾ ਪੂਰਾ ਵਾਪਰਦਾ ਹੈ ਜੀ?
ਮੈਂ ਜਗੀਰ ਸਿੰਘ ਪੁੱਤਰ ਲਛਮਣ ਸਿੰਘ, ਵਾਸੀ ਪਿੰਡ ਫਤਿਹਪੁਰ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹਾਂ। 2000 ਆਪਣਾ 9/10/2013 ਨੂੰ ਮੇਰਾ ਪੂਰਾ ਪਰਿਵਾਰ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਨੂੰ ਮੇਰੀ ਨੂੰਹ ਗੱਡੀ ਲੈ ਕੇ ਗਈ ਸੀ। ਰਸਤੇ ਵਿੱਚ ਆਉਂਦਿਆਂ ਖੁਦਾ ਨਾ ਖਾਸਤਾ ਪਰਮਾਤਮਾ ਦੀ ਮਤਲਬ ਐਸਾ ਦੁਰਘਟਨਾ ਹੋ ਗਈ ਕਿ ਗੱਡੀ ਖੱਡ ਵਿੱਚ ਡਰਾਈਵਰ ਨੇ ਸੁੱਟ ਦਿੱਤੀ। ਉਹਦੇ ਵਿੱਚ ਮੇਰੇ 14 ਜੀਅ ਤੇ ਮੇਰੇ ਘਰ ਦੇ ਸੀਗੇ, ਉਹ ਮਾਰੇ ਗਏ। ਬਾਕੀ ਵੀ ਜਿਹੜੇ ਸੀ ਟੋਟਲ 22 ਜੀਅ ਮਰੇ ਸੀਗੇ, ਉਹਦੇ ਵਿੱਚ ਮੇਰੇ ਆਪਣੇ ਸਾਰੇ ਰਿਸ਼ਤੇਦਾਰ ਸੀਗੇ ਅਤੇ ਆਪਣੇ ਹੀ ਸਾਰੇ ਮੇਰੇ। ਅਤੇ ਉਸ ਤੋਂ ਬਾਅਦ ਜਦੋਂ ਆਪਣੇ ਇੱਥੇ ਹੁਸ਼ਿਆਰਪੁਰ ਪਹੁੰਚੇ, ਸਾਰੀਆਂ ਲਾਸ਼ਾਂ ਕੱਢ ਕੇ ਲਿਆਂਦੀਆਂ। ਹਾਂਜੀ, ਠੀਕ ਹੈ, ਠੀਕ
ਹਾਦਸਾ ਬਹੁਤ ਵੱਡਾ ਸੀਗਾ, ਇੱਕ ਪਰਿਵਾਰ ਦੇ 14 ਜੀ ਉਹ ਰਿਸ਼ਤੇਦਾਰਾਂ ਸਮੇਤ 22 ਲੋਕ ਮਾਰੇ ਜਾਂਦੇ ਨੇ।
ਠੀਕ।
ਤਾਂ ਐਲਾਨ ਕੀ ਹੋਇਆ ਸੀ ਉਸ ਸਮੇਂ?
ਉਦੋਂ ਐਲਾਨ ਬਾਦਲ ਸਰਕਾਰ ਦੀ ਉਦੋਂ ਸਰਕਾਰ ਸੀਗੀ, ਇਹਨਾਂ ਨੇ ਐਲਾਨ ਕੀਤਾ ਸੀ ਕਿ ਐਕਸ ਗ੍ਰੇਸ਼ੀਆ ਸਕੀਮ ਦੇ ਵਿੱਚੋਂ 1-1 ਲੱਖ ਰੁਪਈਆ ਮ੍ਰਿਤਕਾਂ ਦੇ ਪਰਿਵਾਰ ਨੂੰ ਦਿੱਤਾ ਜਾਊਗਾ ਅਤੇ 25-25 ਹਜ਼ਾਰ ਜਿੰਨੇ ਜ਼ਖਮੀ ਹੋਏ ਆ, ਜ਼ਖਮੀ 45 ਜੀਅ ਹੋਏ ਸੀਗੇ ਅਤੇ 22 ਜੀਅ ਮੌਕੇ 'ਤੇ ਮਰ ਗਏ, ਉਹਨਾਂ ਦੀ ਮੌਤ ਹੋ ਗਈ ਸੀ। ਉਦੋਂ ਉਸ ਤੋਂ ਬਾਅਦ ਬਾਦਲ ਸਾਹਿਬ ਵੀ, ਉਹਦੀ ਵੀ ਸਰਕਾਰ ਚਲੇ ਗਈ। ਹੁਣ ਉਸ ਤੋਂ ਬਾਅਦ ਆ ਗਈ ਆ ਕੈਪਟਨ ਸਾਹਿਬ ਦੀ ਸਰਕਾਰ। 4.5 ਸਾਲ ਬੀਤ ਚੁੱਕੇ ਨੇ। ਉਹ 17 ਤੱਕ ਆਪਣੀ ਬਾਦਲ ਸਰਕਾਰ ਰਹੀ ਆ, ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਆਹ ਝੂਠੇ ਲਾਰੇ ਅਤੇ ਲਾਰਿਆਂ ਦੇ ਨਾਲ ਹੀ ਸਾਨੂੰ ਅੱਜ ਤੱਕ ਇੱਦਾਂ ਹੀ ਟਰਕਾਉਂਦੇ ਰਹੇ। ਮੈਂ ਬਹੁਤ ਸਾਰੀਆਂ ਗੁਹਾਰਾਂ ਲਾ ਚੁੱਕਿਆ, ਆਪਣਾ DC ਦਫ਼ਤਰ ਹੁਸ਼ਿਆਰਪੁਰ, ਕਪੂਰਥਲਾ, SDM Bhulath. ਮੈਂ ਪਤਾ ਨਹੀਂ ਕਿੰਨਾ ਕੁ ਖੱਜਲ ਖੁਆਰ ਹੋਇਆ। 8 ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਦੇ ਕੰਨ ਵਿੱਚ ਕੋਈ ਜੂੰ ਨਹੀਂ ਸਰਕੀ ਨਾ ਅੱਜ ਤੱਕ। ਇਹ ਸਾਰੇ ਜਿੰਨੇ ਮਰੇ ਆ, ਸਾਰੇ ਗਰੀਬ ਪਰਿਵਾਰਾਂ ਦੇ ਹੀ। ਇਹਨਾਂ ਨੂੰ ਅੱਜ ਤੱਕ ਸਰਕਾਰ ਨੇ ਕੋਈ ਵੀ ਪੈਸਾ ਨਹੀਂ ਦਿੱਤਾ। ਐਲਾਨ ਕਰ ਦਿੱਤਾ ਕਿ ਲੱਖ ਲੱਖ ਰੁਪਈਆ ਦਿੱਤਾ ਜਾਊਗਾ, ਪਰ ਮੈਂ ਗੁਹਾਰਾਂ ਬਹੁਤ ਲਾ ਚੁੱਕਿਆ। ਕੈਪਟਨ ਸਾਹਿਬ ਨੂੰ ਵੀ ਮੈਂ ਪਰਸਨਲੀ ਤੌਰ 'ਤੇ ਵੀ ਮੈਂ ਇੱਕ ਲੈਟਰ ਭੇਜਿਆ।
ਵਜ੍ਹਾ ਕੀ ਮੰਨਦੇ ਹੋ, ਕਿਉਂਕਿ 2013 ਤੋਂ ਬਾਅਦ 9 ਸਾਲ ਬੀਤ ਚੁੱਕੇ ਨੇ, ਸਰਕਾਰ ਅਕਾਲੀਆਂ ਦੀ ਆਈ, ਅਕਾਲੀਆਂ ਦੀ ਚਲੇਗੀ, ਕਾਂਗਰਸ ਜਿਹੜੀ ਤੁਸੀਂ ਕਹਿੰਦੇ ਕਿ ਸਾਰੀ ਸਾਰੀ ਉਮਰ ਵੋਟਾਂ ਹੀ ਕਾਂਗਰਸ ਨੂੰ ਪਾਈਆਂ, ਤਾਂ ਉਹ ਵੀ ਸਰਕਾਰ ਆ ਕੇ ਜਾਣ ਵਾਲੀ ਹੋ ਚੁੱਕੀ ਹੈ, ਦੁਬਾਰਾ ਚੋਣਾਂ ਹੋਣੀਆਂ ਨੇ।
ਹਾਂਜੀ ਹਾਂਜੀ,
ਵਜ੍ਹਾ ਕੀ ਮੰਨਦੇ ਹੋ ਕਿ 1 ਲੱਖ ਦਾ ਜਿਹੜਾ ਮੁਆਵਜ਼ਾ ਇੱਕ ਪਰਿਵਾਰ ਨੂੰ ਦੇਣਾ ਸੀਗਾ, ਉਹ ਨਹੀਂ ਮਿਲਿਆ, ਕਿਸੇ ਨੂੰ ਨਹੀਂ ਮਿਲਿਆ, ਕੀ ਵਜ੍ਹਾ ਇਹਦੀ?
ਉਹੀ ਤੇ ਮੈਂ ਵਜ੍ਹਾ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਤੱਕ ਅਸੀਂ ਜਿੰਨੀਆਂ ਵੀ ਵੋਟਾਂ ਪਾਈਆਂ, ਕਾਂਗਰਸ ਸਰਕਾਰ ਨੂੰ ਪਾਈਆਂ, ਅੱਜ ਤੱਕ ਮੈਨੂੰ ਨਹੀਂ ਪਤਾ ਅਕਾਲੀ ਦਲ ਸਰਕਾਰ ਸੀ, ਇਹਨਾਂ ਨੇ ਸਾਡੀ ਕਰਪਸ਼ਨਬਾਜ਼ੀ ਵਿੱਚ ਨਹੀਂ ਸਾਨੂੰ ਕੁਛ ਦਿੱਤਾ। ਉਸ ਤੋਂ ਬਾਅਦ 4.5 ਸਾਲ ਬੀਤ ਚੁੱਕੇ ਆ, ਕੈਪਟਨ ਸਾਹਿਬ ਦੀ ਸਰਕਾਰ ਆਈ ਆ। ਮੈਂ ਬਹੁਤ ਗੁਹਾਰਾਂ ਲਾ ਚੁੱਕਿਆ। ਇਹ ਕੀ ਵਜ੍ਹਾ ਹੈ ਕਿ 2013 ਤੋਂ ਲੈ ਕੇ ਅੱਜ ਤੱਕ 2021 ਆ ਗਿਆ, ਇਹਨਾਂ ਨੇ ਅੱਜ ਤੱਕ ਕੋਈ ਵੀ ਕਿਸੇ ਨੂੰ ਮ੍ਰਿਤਕ ਦੇ ਪਰਿਵਾਰ ਨੂੰ ਕੋਈ ਇੱਕ ਤੱਕ ਨਵਾਂ ਪੈਸਾ ਨਹੀਂ ਦਿੱਤਾ। ਮੈਂ ਇਹੀ ਸਰਕਾਰ ਕੋਲੋਂ ਪੁੱਛਣਾ ਚਾਹੁੰਦਾ ਹਾਂ ਤੇ ਗੁਹਾਰ ਲਾਈਆਂ ਮੈਂ ਬਹੁਤ ਜ਼ਿਆਦੀਆਂ, ਮੇਰੀ ਇਹਨਾਂ ਨੇ ਕੋਈ ਅੱਜ ਤੱਕ ਮੇਰੀ ਨਹੀਂ ਸੁਣਾਈ ਕੀਤੀ।
ਘਰ ਦਾ ਗੁਜ਼ਾਰਾ ਕਿੱਦਾਂ ਵਾ ਤੁਹਾਡਾ? ਕਿਉਂਕਿ ਤੁਸੀਂ ਮੈਨੂੰ ਲੱਗਦਾ ਕਿ ਘਰ ਦੇ ਵਿੱਚ ਇਕੱਲੇ ਹੀ ਰਹਿੰਦੇ ਹੋ, ਇਸ ਪਰਿਵਾਰ ਦੇ ਵਿੱਚ ਕੋਈ ਹੋਰ ਜੀ ਤੁਹਾਡਾ ਨਹੀਂ ਬਸਿਆ, ਕਿਵੇਂ ਗੁਜ਼ਾਰਾ ਹੁੰਦਾ?
ਮੈਂ ਘਰ ਦੇ ਵਿੱਚ ਇਸ ਟਾਈਮ ਤੇ ਇਕੱਲਾ ਹੀ ਹਾਂ। ਮੈਂ ਆਪ ਹੀ ਦੋ ਫੁਲਕੇ ਲਾ ਕੇ ਆਪਣੇ ਕੋਈ ਸੰਬੰਧੀਆਂ ਕੋਲੋਂ ਥੋੜ੍ਹੇ ਬਹੁਤੇ ਪੈਸੇ ਮੰਗ ਮੁੰਗ ਕੇ ਆਪਣਾ ਗੁਜ਼ਾਰਾ ਕਰ ਰਿਹਾ। ਐਲਾਨ ਬੜੇ ਕਰੀ ਜਾਂਦੀਆਂ ਤੇ ਦਿੰਦੀਆਂ ਕੁਛ ਨਹੀਂ ਹੈ। ਉਹ ਮੇਰੇ ਘਰ ਆ ਕੇ ਦੇਖਣ ਸਰਕਾਰਾਂ ਜਿਹੜੀਆਂ ਆ ਕੇ ਇੰਨੇ ਐਲਾਨ ਕਰਦੀਆਂ ਤੇ ਗੱਪਾਂ ਮਾਰੀ ਜਾਂਦੀਆਂ।
ਹਾਦਸੇ ਨੂੰ 9 ਸਾਲ ਬੀਤ ਚੁੱਕੇ ਨੇ, ਜਿਹਦੇ ਵਿੱਚ 22 ਲੋਕਾਂ ਦੀ ਮੌਤ ਹੁੰਦੀ ਹੈ, ਤਾਂ ਉਸ ਵਿੱਚ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸਮੇਤ 14 ਲੋਕਾਂ ਦੀ ਮੌਤ ਹੋਈ ਹੈ। ਤਾਂ ਸਰਕਾਰ ਵੱਲੋਂ 1-1 ਲੱਖ ਰੁਪਏ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਐਲਾਨ ਕੀਤਾ ਗਿਆ ਸੀ ਕਿ ਮ੍ਰਿਤਕਾਂ ਦੇ ਜਿਹੜੇ ਆ ਪਰਿਵਾਰਾਂ ਨੂੰ 1-1 ਲੱਖ ਰੁਪਏ ਦਿੱਤਾ ਜਾਵੇਗਾ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 2017 ਵਿੱਚ ਚਲੀ ਜਾਂਦੀ ਹੈ। ਇਹਨਾਂ ਨੂੰ ਲੱਗਦਾ ਸੀ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲੇਗਾ, ਕਿਉਂਕਿ ਇਹ ਕਾਂਗਰਸੀ ਦੱਸ ਰਹੇ ਨੇ ਆਪਣੇ ਆਪ ਨੂੰ। ਲੇਕਿਨ ਹੁਣ ਕਾਂਗਰਸ ਦੀ ਸਰਕਾਰ ਦੇ ਵਿੱਚ ਵੀ 4.5 ਸਾਲ ਦਾ ਜਿਹੜਾ ਸ਼ਾਸਨ ਨਿਕਲ ਚੁੱਕਾ ਹੈ ਔਰ ਇਹਨਾਂ ਦੀ ਸੁਣਵਾਈ ਅੱਜ ਵੀ ਨਹੀਂ ਹੋਈ। ਜਗੀਰ ਸਿੰਘ ਦੱਸਦੇ ਨੇ ਕਿ ਉਹਨਾਂ ਵੱਲੋਂ ਲਗਾਤਾਰ ਜਿਹੜੇ ਡੀਸੀ ਆਫਿਸ ਦੇ, ਚਾਹੇ ਉਹ ਹੁਸ਼ਿਆਰਪੁਰ ਦਾ ਹੋਵੇ, ਚਾਹੇ ਉਹ ਕਪੂਰਥਲਾ ਦਾ ਹੋਵੇ, ਉਹਦੇ ਗੇੜੇ ਕੱਢਦੇ ਰਹੇ ਨੇ, ਚੱਕਰ ਲਗਾਉਂਦੇ ਰਹੇ ਨੇ, ਫਾਈਲਾਂ ਬਣੀਆਂ ਪਈਆਂ ਨੇ, ਲੇਕਿਨ ਕਿਤੇ ਸੁਣਵਾਈ ਨਹੀਂ। ਹੁਣ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਨੂੰ ਕਈ ਵਾਰ ਚਿੱਠੀ ਲਿਖੀ ਹੈ, ਲੇਕਿਨ ਸੁਣਵਾਈ ਕੋਈ ਨਹੀਂ, ਮੁਆਵਜ਼ਾ ਨਹੀਂ ਮਿਲਿਆ। ਹਾਲਾਂਕਿ ਮੁਆਵਜ਼ੇ ਦੇ ਨਾਲ ਇਹਨਾਂ ਦੇ ਜਿਹੜੇ ਪਰਿਵਾਰ ਦੇ ਜਿਹੜੇ ਜੀਅ ਆ ਉਹ ਵਾਪਸ ਤਾਂ ਨਹੀਂ ਆਣੇ, ਲੇਕਿਨ ਇਹ ਮੁਆਵਜ਼ਾ ਜਿਹੜਾ ਵਾ ਇਹਨਾਂ ਦੇ ਜ਼ਿੰਦਗੀ ਕੱਟਣ ਦਾ ਸਹਾਰਾ ਜ਼ਰੂਰ ਬਣ ਸਕਦਾ ਹੈ। ਉਹ ਜ਼ਰੂਰਤ ਇਹੀ ਹੈ ਕਿ ਸਰਕਾਰਾਂ ਔਰ ਪ੍ਰਸ਼ਾਸਨ ਜਿਹੜਾ ਇਹਨਾਂ ਵੱਲ ਧਿਆਨ ਦੇਵੇ ਔਰ ਜੋ ਐਲਾਨ ਜਿਹੜਾ ਉਸ ਸਮੇਂ ਦੇ ਵਿੱਚ ਮੁਆਵਜ਼ੇ ਦਾ ਕੀਤਾ ਗਿਆ ਸੀ ਉਹ ਇਹਨੂੰ ਦਿੱਤਾ ਜਾ ਸਕੇ, ਤਾਂ ਕਿ ਜਿਹੜੀ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਸੁਖਾਲੀ ਕੱਟ ਸਕਣ।